ਹਾਂ, ਇੱਥੇ ਬੈਠ ਕੇ। ਤੇ ਇਹ ਦੁਕਾਨ ਮੈਨੂੰ ਬਣਾ ਕੇ ਦਿੱਤੀ ਆ ਬੀਬੀ ਨੇ। ਮੈਨੂੰ।
ਆਰਾਮ ਕਿਹਨੇ ਬਣਾ ਕੇ ਦਿੱਤੀ ਆ?
ਬੀਬੀ ਨੇ।
ਆ ਕਿਹਨੇ ਜਾਣਾ ਬਣਾ ਕੇ ਦਿੱਤੀ ਆ?
ਬੀਬੀ ਨੇ ਮੈਨੂੰ ਬਣਾ ਕੇ ਦਿੱਤੀ ਆ।
ਆ ਕਿਹਨੇ ਬਣਾਇਆ?
ਇਹ ਬੀਬੀ ਨੇ। ਤੇ ਹੁਣ ਤੂੰ ਨਾ ਬੈਠਾ ਕਰ ਇੱਥੇ, ਮੈਂ ਹੀ ਬੈਠਾ ਕਰੂੰ, ਠੀਕ ਆ ਨਾ?
ਮੈਂ ਵੀ ਬੈਠੇ ਕਰੂੰਗਾ।
ਤੂੰ ਕਿਵੇਂ ਬੈਠਾ ਕਰੇਂਗਾ? ਮੈਨੂੰ ਆ ਜਦੋਂ ਬਣਾ ਕੇ ਦਿੱਤੀ।
ਲੱਤ ਮਾਰ ਕੇ ਥੱਲੇ ਰੋਲ ਦੋ।
ਕਿਉਂ ਮੈਨੂੰ ਤੂੰ ਲੱਤ ਮਾਰ ਕੇ ਕਿਵੇਂ ਥੱਲੇ ਰੋੜ ਦੇਂਗਾ ਜਦੋਂ ਬਣਾ ਕੇ ਮੈਨੂੰ ਦਿੱਤੀ ਆ? ਹੈਂ?
ਲੱਤ ਮਾਰ ਕੇ ਥੱਲੇ ਰੋਲ ਦੋ।
ਨਾ ਯਾਰ, ਤੂੰ ਫਿਰ ਦੁਕਾਨ ਤਾਂ ਮੇਰੀ ਆ ਇਹ।
ਆ ਜਾਣਾ।
ਮੈਨੂੰ ਬਣਾ ਕੇ ਦਿੱਤੀ ਆ।
ਕੀ?
ਬੀਬੀ ਨੇ।
ਲੱਤ ਮਾਰ ਕੇ ਥੱਲੇ ਰੋਲ ਦੋ।
ਜਦੋਂ ਦੁਕਾਨ ਹੀ ਮੇਰੀ ਆ, ਤੂੰ ਉੱਤੋਂ ਕੁੱਟਦਾ ਮੈਨੂੰ ਤੂੰ ਹਜੇ। ਮੇਰੀ ਦੁਕਾਨ ਆ ਇਹ।
ਮੇਰੇ ਜਾਣਾ ਆ ਕਿਹਨੇ ਜਾਣਾ ਬਣਾਈ ਆ?
ਬੀਬੀ ਨੇ। ਬੀਬੀ ਨੇ ਮੈਨੂੰ ਬਣਾ ਕੇ ਦਿੱਤੀ ਆ ਦੁਕਾਨ। ਹਾਂ। ਤੇ ਫਿਰ ਤੂੰ ਮੈਨੂੰ ਕਿਉਂ ਕੁੱਟਦਾ?
ਖਾਣ ਵਿੱਚ ਚੱਲਣਾ।
ਦੁਕਾਨ 'ਚ ਸਮਾਨ ਵੇਚਿਆ ਕਰੂੰ, ਹੋਰ ਸਮਾਨ ਵੇਚੂੰਗਾ ਮੈਂ।
ਮੈਂ ਵੀ ਵੇਚੂੰਗਾ।
ਤੇ ਦੁਕਾਨ ਤਾਂ ਮੇਰੀ ਆ।
ਕਿਹਨੇ ਬਣਾ ਕੇ ਦਿੱਤੀ ਆ?
ਬੀਬੀ ਨੇ, ਬੀਬੀ ਨੇ ਬਣਾ ਕੇ ਦਿੱਤੀ ਆ।
ਬੀਬੀ ਕਿੱਥੇ ਗਈ ਬਾਬਾ?
ਬੀਬੀ ਬਠਿੰਡੇ ਗਈ, ਅੱਜ ਆਉਣ ਵਾਲੀ ਆ। ਤੇਰੇ ਪਵਾਊਂ ਕੁੱਟ ਤੇਰੇ ਮੈਂ। ਤੂੰ ਮੈਨੂੰ ਕੁੱਟਦਾ ਨਾ, ਤੇਰੇ ਕੁੱਟ ਪਵਾਊਂ ਅੱਜ ਮੈਂ, ਆ ਜਾਣ ਦੇ ਬੀਬੀ ਤੋਂ।
ਮੈਂ ਵੱਡਾ।
ਹੈਂ?
ਵੱਡਾ।
ਕੀ ਆ ਤੂੰ?
ਵੱਡਾ ਮੈਂ।
ਵੱਡਾ ਕੀ? ਤੂੰ ਬਾਪੂ ਆ, ਵੱਡਾ ਕੀ? ਹੈਂ? ਕੀ ਆ ਵੱਡਾ? ਵੱਡੇ ਨੂੰ ਤੂੰ ਬਾਪੂ ਆ?
ਨਾ।
ਫਿਰ ਕੀ ਆ ਤੂੰ? ਇਹ ਦੁਕਾਨ ਮੇਰੀ ਆ।
ਜਾਣ ਬੱਚੇ ਕਰਾਂਗਾ।
ਸਮਾਨ ਵੇਚਿਆ ਕਰੂੰਗਾ ਹੋਰ।
ਇੱਥੇ ਬਹਿ ਕੇ।
ਬਹਿ ਕੇ, ਇੱਥੇ ਬੈਠ ਕੇ ਹੋਰ।
ਇੱਥੇ ਬੈਠ ਕੇ।
ਬੈਠ ਕੇ, ਹਾਂ। ਤੂੰ ਨਾ ਪੈਸੇ ਲੈ ਕੇ ਆਇਆ ਕਰ ਜੇ ਸਮਾਨ ਲੈਣਾ ਹੁੰਦਾ ਤਾਂ, ਠੀਕ ਆ ਨਾ? ਮੇਰੀ ਦੁਕਾਨ ਆ ਇਹ।
ਪੈਸੇ ਲੈਣ ਨੂੰ?
ਹਾਂ। ਹੁਣ ਤੈਨੂੰ ਫਰੀ ਨਹੀਂ ਮਿਲਣੇ, ਕੇਲੇ ਕੂਲੇ ਨਹੀਂ ਮਿਲਣੇ ਤੈਨੂੰ।
ਮਿਲਣਗੇ।
ਐ ਕਿਵੇਂ ਮਿਲਣਗੇ?
ਮੈਂ ਖਾਧੇ ਆ।
ਹੈਂ?
ਮੈਂ ਖਾਧੇ ਆ।
ਕੀ ਆ?
ਮੈਂ ਖਾਧੇ ਆ ਕੇਲੇ।
ਖਾਧੇ ਆ ਤਾਂ ਹੈਗੇ ਆ ਤੂੰ, ਹੁਣ ਤੈਨੂੰ ਨਹੀਂ ਨਾ ਮਿਲਣੇ ਫਰੀ, ਪੈਸਿਆਂ ਦੇ ਮਿਲਣਗੇ ਤੈਨੂੰ।
ਮੈਂ ਤੈਨੂੰ ਵੀ ਮਿਲਣ ਦੇ, ਮੈਨੂੰ ਵੀ ਮਿਲਣ ਦੇ।
ਮੈਂ ਤਾਂ ਬੀਬੀ ਨੇ ਲਿਆ ਕੇ ਦਿੱਤੇ ਆ ਯਾਰ।
ਤੇਰੇ?
ਹਾਂ।
ਮੈਨੂੰ ਲਿਆ ਕੇ ਦੇ ਆ।
ਕੌਣ?
ਮੈਨੂੰ ਲਿਆ ਕੇ ਦੇ ਉਹ ਤਿਲੇ।
ਬੀਬੀ। ਬੀਬੀ ਨੇ ਮੈਨੂੰ ਲਿਆ ਕੇ ਦਿੱਤੇ ਆ।
ਆਦੀ ਨਹੀਂ ਆ।
ਹੈਂ?
ਆਦੀ ਨਹੀਂ ਜਾਣਾ।
ਦੁਕਾਨ ਮੇਰੀ ਆ ਇਹ।
ਆਦੀ ਆ।